ਇਹ ਦੇਖੋ, ਆਪਕੋ ਪਰਾਂਠਾ ਕਿੰਨਾ ਸੋਹਣਾ ਬਣਿਆ, ਵੇਖੋ ਨਰਮ ਨਰਮ, ਕੂਲਾ ਕੂਲਾ, ਪੋਲਾ ਪੋਲਾ ਬਣਿਆ ਜੀ। ਤੇ ਖਾ ਕੇ ਦੇਖਿਓ, ਬਹੁਤ ਮਜ਼ਾ ਆਉਣਾ ਖਾਣ ਦਾ ਬਾਥੂ ਵਾਲਾ ਪਰਾਂਠਾ ਜੀ।
ਹਾਂਜੀ ਮੰਮੀ, ਗੁੱਡ ਮਾਰਨਿੰਗ। ਕੀ ਬਣਾ ਰਹੇ ਅੱਜ?
ਗੁੱਡ ਮਾਰਨਿੰਗ ਜੀ। ਅੱਜ ਮੈਂ ਬਣਾ ਰਹੀ ਹਾਂ ਜੀ ਬਾਥੂ ਦਾ ਪਰਾਂਠਾ ਵਧੀਆ ਤਰੀਕੇ ਨਾਲ। ਤੇ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਜੀ ਬਾਥੂ ਦਾ ਪਰਾਂਠਾ ਬਣਾ ਰਹੀ ਹਾਂ ਵਧੀਆ ਤਰੀਕੇ ਨਾਲ। ਤੇ ਦੇਖੋ ਮੇਰੇ ਬਾਥੂ ਦੇ ਪਰਾਂਠਾ ਤੇ ਮੈਂ ਬਣਾ ਰਹੀ ਹਾਂ, ਤੇ ਨਾਲ ਹੀ ਵੇਖੋ ਬਾਥੂ ਦੇ ਪਰਾਂਠੇ ਦੀ ਰੈਸਪੀ। ਇਹ ਦੇਖੋ ਜੀ, ਮੈਂ ਆਟਾ ਗੁੰਨ ਕੇ ਰੱਖ ਲਿਆ ਜੀ। ਤੇ ਆਟਾ ਤਾਂ ਗੁੰਨਣਾ ਮੇਰੀ ਭੈਣਾਂ ਨੂੰ ਆਉਂਦਾ ਹੀ ਹੈ। ਇਹ ਸੁੱਕਾ ਆਟਾ, ਇਹਦੇ ਵਿੱਚ ਮੈਂ ਪੇੜੇ ਬਣਾਵਾਂਗੀ। ਇਹ ਰਿਫਾਈਂਡ ਹੈ, ਇਹਦੇ ਵਿੱਚ ਮੈਂ ਪਰਾਂਠਾ ਬਣਾਵਾਂਗੀ। ਇਹ ਚਕਲਾ, ਵੇਲਣਾ, ਇਹ ਮੇਰਾ ਖੁਰਪਾ ਜੀ ਰੋਟੀ ਪਲਟਣ ਨੂੰ। ਇਹ ਵਿੱਚ ਜੀ ਆਲੂ ਪਾਣੇ ਆ ਬਾਥੂ ਦੇ ਵਿੱਚ, ਠੀਕ ਹੈ ਜੀ। ਇਹ ਇੱਕ ਅਦਰਕ ਲਿਆ ਜੀ, ਦੋ ਦੋ ਗੰਢੀਆਂ ਅਦਰਕ ਦੀ ਲਈਆਂ, ਹਰੀਆਂ ਮਿਰਚਾਂ ਮੈਂ ਬਾਰਾਂ ਤੇਰਾਂ ਕੱਟ ਲਈਆਂ, ਇਹ ਕੌੜੀਆਂ ਨਹੀਂ ਜੀ। ਤੇ ਦੋ ਪਿਆਜ਼ ਕੱਟ ਲਿਆ ਜੀ, ਇਹ ਨਮਕ ਲਿਆ ਟੇਸਟ ਅਨੁਸਾਰ। ਇਹ ਜੀ ਬਾਥੂ ਕੱਟ ਕੇ ਮੈਂ ਰੱਖ ਲਿਆ, ਇਹ ਦਹੀਂ ਬਣਾ ਕੇ ਵੀ ਮੈਂ ਰੱਖ ਲਿਆ ਜੀ ਪਕੌੜੀਆਂ ਪਾ ਕੇ। ਇਹ ਦੇਖੋ ਜੀ ਮੇਰਾ ਮਸਾਲੇਦਾਨੀ, ਮਸਾਲੇਦਾਨੀ ਇਹ ਮੈਂ ਹੁਣ ਪਾਵਾਂਗੀ ਜੀ ਟੇਸਟ ਅਨੁਸਾਰ ਮਸਾਲਾ। ਇਹ ਜੀ ਹੁਣ ਦੇਖਦੇ ਰਹੋ, ਦੇਖਦੇ ਰਹੋ ਮੈਂ ਕਿੱਦਾਂ ਮਸਾਲਾ ਕਰਾਂਗੀ, ਵਿੱਚ ਪਾਵਾਂਗੀ ਜੀ। ਪਹਿਲੇ ਕਰਾਂਗੀ ਜੀ ਮੈਂ ਆਲੂ ਨੂੰ ਮੈਸ਼ ਚੰਗੀ ਤਰ੍ਹਾਂ, ਹੱਥ ਨਾਲ ਹੀ ਕਰ ਲੈਣੇ ਮੈਂ, ਕਿਉਂਕਿ ਹੱਥ ਨਾਲ ਵਧੀਆ ਹੁੰਦੇ ਆ ਜੀ। ਮੈਸ਼ ਕਰਕੇ ਤੁਹਾਨੂੰ ਆਲੂ ਚੰਗੀ ਤਰ੍ਹਾਂ, ਫਿਰ ਮੈਂ ਜੀ ਦੱਸਦੀ ਹਾਂ ਤੁਹਾਨੂੰ ਅਗਲਾ ਪ੍ਰੋਸੈਸ। ਇਹ ਦੇਖੋ ਜੀ ਮੇਰੇ ਬਾਥੂ ਦੇ ਪਰਾਂਠੇ ਪਰਾਂਠੇ ਦੇ ਵਿੱਚ, ਪਰਾਂਠੇ ਦੀ ਰੈਸਪੀ ਵਿੱਚ ਆ ਜੀ। ਇਹ ਵੇਖੋ, ਆਪਾਂ ਪਾਵਾਂਗੇ ਜੀ ਇੱਕ ਚਮਚ ਨਮਕ ਦਾ, ਠੀਕ ਹੈ ਜੀ, ਟੇਸਟ ਅਨੁਸਾਰ। ਆਪਾਂ ਪਾਵਾਂਗੇ ਜੀ ਅੱਧਾ ਕੁ ਚਮਚ ਦੇਗੀ ਮਿਰਚ ਜਾਏਗੀ। ਇਹ ਦੇਖੋ ਜੀ ਆਪਣਾ ਧਨੀਆ ਪਾਊਡਰ, ਨਾਲ ਹੀ ਜਾਏਗਾ ਜੀ ਕਾਲੀ ਮਿਰਚ ਦਾ ਪਾਊਡਰ, ਨਾਲ ਹੀ ਜਾਏਗੀ ਜੀ ਅਜਵਾਇਣ, ਠੀਕ ਹੈ ਜੀ। ਨਾਲ ਹੀ ਜਾਏਗੀ ਜੀ ਅੱਧਾ ਚਮਚ ਹਿੰਗ ਦਾ, ਨਾਲ ਹੀ ਜਾਏਗੀ ਜੀ ਥੋੜ੍ਹੀ ਜਿਹੀ ਕਲੌਂਜੀ, ਨਾਲ ਹੀ ਜਾਏਗਾ ਜੀ ਥੋੜ੍ਹਾ ਜਿਹਾ ਜੀਰਾ। ਇਹ ਦੇਖੋ ਜੀ ਮੇਰੇ ਸਾਰੇ ਮਸਾਲੇ ਪੈ ਗਏ ਆ ਜੀ। ਤੇ ਆਪਾਂ ਹੁਣ ਪਾਵਾਂਗੇ ਜੀ ਵਿੱਚ ਹਰੀ ਮਿਰਚ। ਇਹ ਜੀ ਮੈਂ ਦਸ ਬਾਰਾਂ ਹਰੀਆਂ ਮਿਰਚਾਂ ਕੱਟੀਆਂ, ਇਹ ਕੌੜੀਆਂ ਨਹੀਂ, ਇਹ ਕੱਚੀਆਂ ਕੱਚੀਆਂ ਮਿਰਚਾਂ ਆ। ਨਾਲੇ ਹਰੀਆਂ ਮਿਰਚਾਂ ਨਾਲ ਪਰਾਂਠੇ ਦਾ ਸਵਾਦ ਹੀ ਬਹੁਤ ਆਉਂਦਾ ਜੀ। ਇਹ ਵੇਖੋ ਜੀ, ਆਪਾਂ ਹੁਣ ਦੋ ਪਿਆਜ਼ ਕੱਟ ਲਏ, ਉਹ ਵੀ ਪਾ ਲਏ ਆਲੂ ਦੇ ਵਿੱਚ, ਠੀਕ ਹੈ ਜੀ। ਇਹ ਹੁਣ ਆਪਾਂ ਜੀ ਅਦਰਕ ਪਾ ਲਾਂਗੇ ਵਿੱਚ, ਇੱਦਾਂ ਕਰਸ਼ ਕਰਕੇ ਪਾ ਲੈਣਾ ਜੀ।
ਅਦਰਕ, ਅਦਰਕ ਦਾ ਟੇਸਟ ਬਹੁਤ ਆਉਂਦਾ ਵਧੀਆ ਪਰਾਂਠੇ ਵਿੱਚ, ਬਣਾ ਕੇ ਵੇਖਣ ਮੇਰੀਆਂ ਭੈਣਾਂ। ਆਹ ਦੇਖੋ ਜੀ, ਆਪਾਂ ਹੁਣ ਇਹਨੂੰ ਇੱਦਾਂ ਪਾ ਲੈਣਾ ਜੀ ਮੂਲੀ ਕਸ਼ ਕਰਕੇ। ਕਈ ਲੋਕੀ ਮੂਲੀ ਕਸ਼ ਵੀ ਕਹਿੰਦੇ, ਕਈ ਕੱਦੂਕਸ਼ ਕਹਿੰਦੇ। ਇਹ ਜੀ ਮੇਰਾ ਅਦਰਕ ਕਸ ਆ, ਇਹਦੇ ਨਾਲ ਅਦਰਕ ਕਸ਼ਣੀ। ਠੀਕ ਹੈ ਜੀ। ਆਹ ਦੇਖੋ ਜੀ, ਮੇਰਾ ਹੋ ਗਿਆ ਅਦਰਕ, ਮੈਂ ਕਾ ਪਾ ਲਿਆ ਜੀ। ਇਹ ਦੇਖੋ ਜੀ, ਹੁਣ ਨਾਲ ਹੀ ਮੇਰਾ ਜਾਏਗਾ ਇਹਦੇ ਵਿੱਚ ਬਾਥੂ। ਬਾਥੂ ਨੂੰ ਜੀ ਮੈਂ ਹੁਣ ਚੰਗੀ ਤਰ੍ਹਾਂ ਰਲਾਵਾਂਗੀ ਵਿੱਚ ਮਸਾਲੇ ਦੇ ਵਿੱਚ, ਫਿਰ ਉਸ ਤੋਂ ਬਾਅਦ ਮੈਂ ਪਰਾਂਠੇ ਤਿਆਰ ਕਰਨੇ। ਹੁਣ ਮੈਂ ਤੁਹਾਨੂੰ ਸਾਰਾ ਮਸਾਲਾ ਰਲਾ ਕੇ ਦੱਸਣੀ ਆ ਬਾਅਦ ਵਿੱਚ। ਇਹ ਦੇਖੋ ਜੀ, ਮੇਰਾ ਸਾਰਾ ਮਿਕਸਰ ਬਣ ਕੇ ਤਿਆਰ ਹੋ ਗਿਆ ਜੀ। ਤੇ ਹੁਣ ਮੈਂ ਤੁਹਾਨੂੰ ਪਰਾਂਠੇ ਲਾ ਕੇ ਦੱਸਾਂ। ਅੱਜ ਮੈਂ ਤੁਹਾਨੂੰ ਆਪਣੀਆਂ ਭੈਣਾਂ ਨੂੰ ਬਾਥੂ ਵਾਲੇ ਪਰਾਂਠੇ ਟੇਸਟ ਟੇਸਟੀ ਬਣਾ ਕੇ ਦੱਸਾਂ ਜੀ ਵਧੀਆ ਤਰੀਕੇ ਨਾਲ। ਇਹ ਦੇਖੋ ਜੀ, ਇੱਦਾਂ ਪੇੜਾ ਬਣਾ ਲੈਣਾ, ਪੇੜਾ ਬਣਾ ਕੇ ਚੱਕਲੀ ਬਣਾ ਕੇ ਆਹ ਦੇਖੋ ਜੀ, ਰੋਟੀ ਬਣ ਗਈ ਆ। ਰੋਟੀ ਵਿੱਚ ਪਾ ਲੈਣਾ ਜੀ ਇੱਦਾਂ ਸਾਰਾ ਮਿਕਸਰ, ਇਹਨੂੰ ਇੱਦਾਂ ਕਰਕੇ ਵਿੱਚ ਚੰਗੀ ਤਰ੍ਹਾਂ ਕਰ ਲੈਣਾ ਜੀ। ਆਹ ਦੇਖੋ ਜੀ, ਸਾਰਾ ਮੈਂ ਵਿੱਚ ਕਰ ਲਿਆ ਜੀ ਬਾਥੂ ਦਾ ਮਿਕਸਰ। ਇੱਦਾਂ ਵਿੱਚ ਕਰ ਲੈਣਾ ਜੀ ਬਾਈਂਡ। ਬਾਈਂਡ ਦਾ ਮਤਲਬ ਵੀ ਚਕਲੀ ਵਿੱਚ ਇਹਨੂੰ ਚੰਗੀ ਤਰ੍ਹਾਂ ਭਰ ਲੈਣਾ। ਆਹ ਵੇਖੋ ਜੀ, ਮੈਂ ਭਰ ਲਿਆ ਚੰਗੀ ਤਰ੍ਹਾਂ ਪਰਾਂਠੇ ਵਿੱਚ। ਮੈਂ ਹੁਣ ਜੀ ਪਰਾਂਠੇ ਨੂੰ ਚੰਗੀ ਤਰ੍ਹਾਂ ਵੇਲਾਂਗੀ, ਪੋਲੇ ਪੋਲੇ ਹੱਥਾਂ ਨਾਲ ਵੇਲਣਾ ਜੀ, ਬਹੁਤਾ ਨਹੀਂ। ਆਹ ਦੇਖੋ, ਇੱਦਾਂ ਪੋਲੇ ਪੋਲੇ ਹੱਥਾਂ ਨਾਲ ਵੇਲਣਾ। ਜੇ ਥੋੜ੍ਹਾ ਜਿਹਾ ਤੁਹਾਨੂੰ ਲੱਗੇ ਵੀ ਨਾਲ ਚ ਵੇਲਣੇ ਦੇ ਲੱਗ ਰਿਹਾ, ਤੇ ਥੋੜ੍ਹਾ ਜਿਹਾ ਵਿੱਚ ਉੱਤੇ ਸੁੱਕਾ ਆਟਾ ਪਾ ਲੈਣਾ। ਆਹ ਦੇਖੋ ਜੀ, ਹੁਣ ਮੈਂ ਗੈਸ ਥੋੜ੍ਹੀ ਜਿਹੀ ਵੱਧ ਕਰ ਲਾਂ।
ਆਪਾਂ ਹੁਣ ਥੋੜ੍ਹਾ ਜਿਹਾ ਲਾਵਾਂਗੇ ਜੀ, ਆਪਾਂ ਰਿਫਾਈਂਡ ਲਾਵਾਂਗੇ ਥੋੜ੍ਹਾ ਜਿਹਾ ਤਵੇ ਤੇ। ਰਿਫਾਈਂਡ ਲਾ ਲਿਆ ਜੀ। ਆਪਾਂ ਹੁਣ ਵਧੀਆ ਤਰੀਕੇ ਨਾਲ ਪਰੌਂਠਾ ਪਾਵਾਂਗੇ ਜੀ ਵਿੱਚ ਉੱਤੇ। ਹੁਣ ਮੈਂ ਦੂਜੇ ਪਰਾਂਠੇ ਦੀ ਤਿਆਰੀ ਕਰ ਲਾਂ ਜੀ। ਇਹ ਦੇਖੋ ਜੀ, ਆਪਾਂ ਇੱਦਾਂ ਰੋਟੀ ਵੇਲ ਲੈਣੀ ਹੈ ਛੋਟੀ ਜੀ, ਇੱਦਾਂ ਵਿੱਚ ਭਰ ਲੈਣਾ ਜੀ। ਇਸ ਤਰ੍ਹਾਂ ਵਿੱਚ ਬੰਦ ਕਰ ਦੇਣਾ ਰੋਟੀ ਦੇ ਸਾਰਾ ਮਸਾਲਾ। ਅੰਦਰ ਵੇਖ ਲਈਏ ਜੀ ਆਪਾਂ ਆਪਣਾ ਪਰਾਂਠਾ। ਜੀ ਹੁਣ ਮੈਂ ਪਰਾਂਠੇ ਨੂੰ ਪਰਤਾਵਾਂਗੀ ਚੰਗੀ ਤਰ੍ਹਾਂ। ਹੁਣ ਮੈਂ ਪਰਾਂਠੇ ਤੇ ਪੱਕਦੇ ਪੱਕਦੇ ਤੁਹਾਨੂੰ ਮੈਂ ਦੂਜਾ ਪਰਾਂਠਾ ਵੇਲ ਕੇ ਦੱਸਾਂ।
ਹੈਲੋ, ਹਾਂਜੀ, ਆ ਜਾਓ। ਦੋ ਸੌ ਤਿੰਨ ਕੱਢ ਦੇ। ਕਿੰਨਾ ਕਿਰਾਇਆ?
ਆਹ ਦੇਖੋ ਜੀ, ਇਸੇ ਤਰ੍ਹਾਂ ਹੁਣ ਮੈਂ ਤੁਹਾਨੂੰ ਸਾਰੇ ਪਰਾਂਠੇ ਬਣਾ ਕੇ ਦੱਸਾਂਗੀ ਜੀ।
ਮੇਰਾ ਬਾਥੂ ਵਾਲਾ ਪਰਾਂਠਾ ਬਣ ਕੇ ਤਿਆਰ ਹੋ ਗਿਆ ਜੀ। ਤੇ ਤੁਸੀਂ ਵੀ ਮੇਰੀ ਭੈਣਾਂ ਇਸੇ ਤਰ੍ਹਾਂ ਬਣਾਉਣੇ ਤੇ ਬਣਾ ਕੇ ਆਪਣੇ ਬੱਚਿਆਂ ਨੂੰ ਖਵਾਓ ਤੇ ਇੰਜੋਏ ਕਰੋ ਜੀ। ਠੀਕ ਹੈ ਜੀ। ਤੇ ਨਾਲ ਹੀ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡਾ ਤੁਹਾਨੂੰ ਮੇਰਾ ਬਾਥੂ ਦਾ ਪਰਾਂਠਾ ਕਿਸ ਤਰ੍ਹਾਂ ਦਾ ਲੱਗਾ ਜੀ। ਠੀਕ ਹੈ ਜੀ। ਤੇ ਨਾਲ ਹੀ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਕੇ ਦੱਸਿਓ। ਠੀਕ ਹੈ ਜੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। Thank you, bye bye, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਕੋ ਪਰਾਂਠਾ ਕਿੰਨਾ ਸੋਹਣਾ ਬਣਿਆ, ਵੇਖੋ, ਨਰਮ ਨਰਮ, ਕੂਲਾ ਕੂਲਾ, ਪੋਲਾ ਪੋਲਾ ਬਣਿਆ ਜੀ। ਤੇ ਖਾ ਕੇ ਦੇਖਿਓ, ਬਹੁਤ ਮਜ਼ਾ ਆਣਾ ਖਾਣ ਦਾ ਬਾਥੂ ਵਾਲਾ ਪਰਾਂਠਾ ਜੀ। Bye bye.